ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ, ਉਸ ਨੂੰ ਹੁਣ ਬੂਥ ਲੈਵਲ ਤੱਕ ਪਹੁੰਚਾਇਆ ਜਾ ਰਿਹਾ ਹੈ। ਅੱਜ ਇੱਥੇ ਵੱਡੇ ਆਗੂ ਪਹੁੰਚੇ ਸੀ, ਸੰਗਠਨ ਮੰਤਰੀ ਸ਼੍ਰੀ ਨਿਵਾਸੁਲੂ ਜੀ, ਕੇਡੀ ਭੰਡਾਰੀ ਸਾਹਿਬ, Fatehjang Bajwa ਸਾਹਿਬ ਮਾਝੇ ਦੇ ਵੱਡੇ ਆਗੂ ਨੇ ਭਾਰਤੀ ਜਨਤਾ ਪਾਰਟੀ ਦਾ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਡਰਾਈਵ ਦਾ ਰਿਸਪੌਂਸ ਕੀ ਰਿਹਾ ਜਿਹੜੀ ਇਹ ਮੈਂਬਰਸ਼ਿਪ ਡਰਾਈਵ?
ਦੇਖੋ, ਸਾਰਿਆਂ ਨੂੰ ਪਹਿਲੇ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਮੀਟਿੰਗ ਹੋਈ ਸੀ ਦਿੱਲੀ ਤੇ ਉੱਥੇ ਸਾਡੇ ਮਾਨਨੀय ਪ੍ਰਧਾਨ ਜੀ ਨੱਡਾ ਸਾਹਿਬ, ਅਮਿਤ ਸ਼ਾਹ ਜੀ, ਹੋਮ ਮਿਨਿਸਟਰ ਸਾਹਿਬ ਔਰ ਸਾਰੀ ਸੀਨੀਅਰ ਲੀਡਰਸ਼ਿਪ ਉੱਥੇ ਸੀ, ਤਰੁਣ ਚੁੱਘ ਜੀ ਵੀ ਸੀਗੇ। ਬਹੁਤ ਵਧੀਆ ਰਿਸਪੌਂਸ। ਭਾਰਤੀ ਜਨਤਾ ਪਾਰਟੀ ਇਸ ਵੇਲੇ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਹੈ ਹੀ ਹੈ, ਪਰ ਜਿਹੜਾ ਡਿਸਪਲਿਨ ਮੈਂ ਦੇਖਿਆ, ਬਹੁਤ ਸਾਰੀਆਂ ਪਾਰਟੀ, ਤੁਸੀਂ ਦੂਜੀਆਂ ਪਾਰਟੀ ਵੀ ਵੇਖਦੇ ਹੋ, ਤੁਸੀਂ ਕਦੀ ਇਹਦੀ ਮੈਂਬਰਸ਼ਿਪ ਡਰਾਈਵ ਵਾਲੀ ਗੱਲ ਨਹੀਂ ਕਿਤੇ ਦੇਖੀ ਹੋਏਗੀ। ਸੋ ਰਿਸਪੌਂਸ ਬਹੁਤ ਵਧੀਆ। ਮੈਂ ਤੁਹਾਨੂੰ ਅੱਗੇ ਦੱਸਿਆ ਸੀ ਵੀ punjab ਦੇ ਵਿੱਚ ਲੋਕਾਂ ਨੂੰ ਇਸ ਗੱਲ ਦਾ ਵੀ ਉਹਨਾਂ ਸਾਰੀਆਂ ਪਾਰਟੀਆਂ ਦੀ ਸਰਕਾਰ ਬਣਾ ਕੇ ਵੇਖ ਲਈ, ਲੋਕਾਂ ਦਾ ਆਮ ਆਦਮੀ ਪਾਰਟੀ ਤੋਂ ਵੀ ਦਿਲ ਭਰ ਚੁੱਕਾ ਹੈ, ਚਾਅ ਲੱਥ ਗਿਆ ਲੋਕਾਂ ਦਾ, ਤੇ ਉਹ ਹੁਣ ਇਹ ਵੇਖਦੇ ਨੇ ਵੀ ਸੈਂਟਰ ਦੀ ਸਰਕਾਰ ਵੀ ਭਾਰਤੀ ਜਨਤਾ ਪਾਰਟੀ ਦੀ ਹੈ ਤੇ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ punjab 'ਚ ਬਣਾਵਾਂਗੇ ਤੇ ਡੈਫੀਨੇਟਲੀ punjab ਨੂੰ ਕਰਜ਼ੇ ਦੀ ਤੋਂ ਮੁਕਤੀ ਦਿਵਾਉਣਾ, ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਮੁਕਤੀ ਮਿਲ ਜੂਗੀ, ਪਰ ਉਹਦੇ ਵਿੱਚ punjab ਦੀ ਡਿਵੈਲਪਮੈਂਟ ਤਾਂ ਹੀ ਹੋਊਗੀ ਜੇਕਰ ਸੈਂਟਰ ਦਾ ਥਾਪੜਾ ਜਿਹੜੀ ਸਰਕਾਰ ਤੇ ਹੋਏਗਾ। ਤੋ ਤੁਹਾਡੇ ਸਾਹਮਣੇ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਅੰਮ੍ਰਿਤਸਰ ਦੇ ਵਿੱਚ 1,70,000 ਮੈਂਬਰਸ਼ਿਪ ਹੋਣੀ ਚਾਹੀਦੀ ਘੱਟੋ ਘੱਟ। ਸੋ ਸਾਡਾ ਟਾਰਗੇਟ ਹੈ ਵੀ 2 ਲੱਖ ਮੈਂਬਰ ਅਸੀਂ ਬਣਾਉਣਾ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਹਦਾ ਇੱਕੋ ਹੀ ਕੈਚ ਹੈ ਵੀ ਹਰ ਬੂਥ ਤੇ ਜੇ ਤੁਸੀਂ 200 ਮੈਂਬਰ ਬਣਾ ਜਾਂਦੇ ਹੋ ਤੇ ਤੁਹਾਡੀ ਜਿੱਤ ਪੱਕੀ।
ਬਾਜਵਾ ਸਾਹਿਬ, ਪੇਂਡੂ ਖੇਤਰਾਂ ਦੇ ਵਿੱਚ ਕਿਵੇਂ ਪੋਜੀਸ਼ਨ ਰਹੇਗੀ, ਕਿਉਂਕਿ ਤੁਸੀਂ ਮਾਝੇ ਨੂੰ ਜਾਣਦੇ ਜੇ ਲੰਬੇ ਸਮੇਂ ਤੋਂ, ਮਿਲੇਗਾ ਰਿਸਪੌਂਸ?
ਦੇਖੋ, ਤੁਹਾਨੂੰ ਮੈਂ ਜਿਹੜੀ ਇਹ ਗੱਲ ਦੱਸੀ ਸੀ ਵੀ ਇੱਕ ਤਾਂ ਹੁੰਦਾ ਨਾ ਵੀ ਪਾਰਟੀ ਦਾ ਮਨ ਨਹੀਂ ਕਿਸਾਨਾਂ ਨੂੰ ਕੋਈ ਦੇਣਾ, ਪਾਰਟੀ ਦਾ ਮਨ ਨਹੀਂ ਵੀ ਨਹੀਂ ਵੀ ਇਹ ਸਾਡੇ ਵਿਸ਼ੇ ਤੋਂ ਬਾਹਰ ਆ, ਉਹ ਗੱਲ ਦੀ ਸਮਝ ਆਉਂਦੀ ਹੈ ਜਦੋਂ ਪਾਰਟੀ ਸਭ ਕੁਝ ਦੇਣ ਨੂੰ ਤਿਆਰ ਆ। ਬੇਸਿਕਲੀ ਜਿਹੜਾ ਕਹਿੰਦੇ ਨਾ ਵੀ ਇੱਕ ਵਿਚੋਲਾ ਚੰਗਾ ਪੈਣਾ ਚਾਹੀਦਾ, ਜਿਹੜਾ ਸਰਕਾਰ ਦਾ ਤੇ ਕਿਸਾਨਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੇ ਜਿੰਨੇ ਯੂਨਿਟਸ ਬਣੇ ਨੇ ਉਹਨਾਂ ਦੇ ਲੀਡਰਾਂ ਨਾਲ ਮੁਲਾਕਾਤ ਕਰਾ ਕੇ ਇਹ ਜਿਹੜਾ ਸਾਰਾ ਝੰਜਟ ਇਹਨੂੰ ਦੂਰ ਕੀਤਾ ਜਾਏ, ਉਹ ਹੋਣਾ ਹੈ। punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਬਣਨੀ ਇਹ ਤੈਅ ਹੈ ਔਰ ਇਹ ਸੈਂਟਰ ਦੀ ਸਰਕਾਰ ਮੋਦੀ ਸਾਹਿਬ ਕਰਨਾ ਚਾਹੁੰਦੇ ਨੇ ਕਿਸਾਨ ਨੂੰ ਔਰ ਖਾਸ ਕਰਕੇ punjab ਨੂੰ। ਉਹਦੇ ਵਿੱਚ ਇੱਕ ਬੜੀ ਵੱਡੀ ਗੱਲ ਅਮਿਤ ਸ਼ਾਹ ਜੀ ਨੇ ਗੱਲ ਕੀਤੀ, ਜਦੋਂ ਸਿੱਖਾਂ ਦੇ ਬਾਰੇ ਇੱਕ ਵਿਚਾਰ ਚੱਲਿਆ ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਪਤਾ ਹੈ ਵੀ ਜਿਹੜੇ ਟੋਡਰਮਲ ਜੀ ਸੀ, ਉਹ ਇੱਕ ਜੈਨੀ ਸੀ, ਤੇ ਟੋਡਰਮਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਸੋਨੇ ਦੀਆਂ ਸਿੱਕੇ ਮੋਹਰਾਂ ਲੈ ਕੇ ਤੇ ਉਹ ਉਦੋਂ ਉਸ ਵੇਲੇ ਦੇ ਜਿਹੜੇ ਸ਼ਾਸਨ ਸੀ ਉਹਨਾਂ ਨੂੰ ਦਿੱਤੇ ਔਰੰਗਜ਼ੇਬ ਦੀ ਸਰਕਾਰ ਵੇਲੇ।
ਜੀ ਜੀ ਜੀ
ਤਾਂ ਉਹ ਉਹਨਾਂ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਜੋ ਸਾਡੀ ਜਜ਼ਬਾ ਹੈ, ਸਾਨੂੰ punjab ਚਲਾ ਲੈਣ ਦਿਓ, ਸਾਨੂੰ ਸਿੱਖਾਂ ਲਈ ਕੁਝ ਕਰਨ ਦਿਓ। ਤੇ ਜਿਹੜੇ ਬੰਦੇ, ਜਿਹੜੀ ਪਾਰਟੀ ਜਿਨ੍ਹਾਂ ਦੀ ਸੋਚ ਇਹ ਹੈ ਵੀ ਦੇਖੋ ਅਸੀਂ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਕੀਤਾ, ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਮਨਾਇਆ, ਤੇ ਉਹਨਾਂ ਦੀ ਮਨਸ਼ਾ ਹੈ ਵੀ ਉਹ punjab ਲਈ ਔਰ ਖਾਸ ਕਰਕੇ ਸਿੱਖਾਂ ਲਈ ਕੋਈ ਕਰਨਾ ਚਾਹੁੰਦੇ।
Thank you ਜੀ। ਤਾਂ thank you ਜੀ। Fatehjang Bajwa ਸਾਹਿਬ ਤਾਂ ਇਸ ਪਾਸੇ ਸ਼੍ਰੀ ਨਿਵਾਸ ਸੁਲੂ ਜੀ ਵੀ ਨੇ ਸਾਡੇ ਨਾਲ। ਨਮਸਕਾਰ ਸਰ। ਸਰ, ਸਭ ਤੋਂ ਪਹਿਲੇ punjab में जी जी नहीं, उनसे हो गई है बात, में हो गई है ਸਰ।
हमारा वाइस प्रेसिडेंट देंगे, स्टेट वाइस प्रेसिडेंट।
ਓਕੇ, ਤਾਂ ਸ਼੍ਰੀ ਨਿਵਾਸ ਸੁਲੂ ਜੀ ਉਹ ਕਹਿ ਰਹੇ ਨੇ ਕਿ ਸਾਡੀ ਅਫੀਸ਼ੀਅਲ ਸਟੇਟਮੈਂਟ ਜਿਹੜੀ ਹੈ ਉਹ Fatehjang Bajwa ਸਾਹਿਬ ਜਿਹੜੇ ਨੇ ਉਹ ਕਰਨਗੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਅੱਜ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਸਾਹਿਬ ਵੀ ਜਿਹੜੇ ਇੱਥੇ ਮੌਜੂਦ ਸੀ। ਤਾਂ ਸੰਧੂ ਸਾਹਿਬ ਵੀ ਨੇ, ਰਾਠੌਰ ਸਾਹਿਬ 2 ਮਿੰਟ ਲੈਣੇ ਜੀ। ਰਾਠੌਰ ਸਾਹਿਬ, ਸਭ ਤੋਂ ਪਹਿਲਾਂ ਸਰ, ਕਿਵੇਂ ਦੀ ਰਹੀ ਡਰਾਈਵ? ਤੁਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਆਏ ਹੋ, ਕਿਵੇਂ ਦੀ ਹੈ ਜੀ?
ਬਹੁਤ ਅੱਛਾ ਰਿਸਪਾਂਸ ਰਿਹਾ ਜੀ। ਅਸੀਂ ਸਭ ਜਾਣਦੇ ਹਾਂ ਕਿ 1 ਸਤੰਬਰ ਨੂੰ ਲਾਂਚ ਹੋ ਰਹੀ ਹੈ ਸਾਡਾ ਸਦੱਸਤਾ ਅਭਿਆਨ ਜਿਹੜਾ ਲਾਂਚ ਹੋ ਰਿਹਾ ਹੈ। 1 ਸਤੰਬਰ ਨੂੰ ਸਭ ਤੋਂ ਪਹਿਲੇ ਸਦੱਸਿਆ ਨਰਿੰਦਰ ਭਾਈ ਮੋਦੀ ਜੀ ਬਣਨਗੇ ਔਰ ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਉਹਨਾਂ ਨੂੰ ਮੈਂਬਰ ਬਣਾਵਾਂਗੇ। 75 ਲੱਖ ਦਾ ਅਸੀਂ ਟਾਰਗੇਟ ਰੱਖਿਆ ਹੈ ਕਿ ਪਹਿਲੇ ਦਿਨ 'ਚ ਜਿਹੜਾ ਮੈਂਬਰਸ਼ਿਪ 75 ਲੱਖ ਸਾਰੇ ਦੇਸ਼ 'ਚ ਹੋਏਗੀ ਔਰ ਟੋਟਲ ਟਾਰਗੇਟ ਜਿਹੜਾ ਹੈ 10 ਕਰੋੜ ਪਲੱਸ ਜਿਹੜਾ ਹੈ ਇਸ ਪਹਿਲੇ ਫੇਜ਼ ਜਿਹੜਾ ਹੈ ਅਸੀਂ ਮੈਂਬਰਸ਼ਿਪ ਬਣਾਉਣਾ ਚਾਹੁੰਦੇ ਹਾਂ ਪੂਰੇ ਦੇਸ਼ ਦੀ। ਔਰ ਤੁਹਾਨੂੰ ਦੱਸਿਆ ਹੀ ਗਿਆ ਹੋਵੇਗਾ ਮੇਰੇ ਤੋਂ ਪਹਿਲੇ ਕਿ ਲਗਭਗ 2 ਲੱਖ ਜਿਹੜਾ ਹੈ ਇੱਥੇ ਦਾ ਟਾਰਗੇਟ ਅੰਮ੍ਰਿਤਸਰ ਦਾ ਦਿੱਤਾ ਗਿਆ ਹੈ। ਔਰ ਦੋ ਤਰੀਕੇ ਦੇ ਮੈਂਬਰਸ ਨੇ, ਇੱਕ ਪ੍ਰਾਇਮਰੀ ਮੈਂਬਰ ਔਰ ਇੱਕ ਜਿਹੜਾ ਐਕਟਿਵ ਮੈਂਬਰ। ਤੋਂ ਪ੍ਰਾਥਮਿਕ ਮੈਂਬਰ ਜਿਹੜਾ ਜਾਂ ਪ੍ਰਾਇਮਰੀ ਮੈਂਬਰ ਜਿਹੜਾ ਉਹ ਤੇ ਕੋਈ ਸ਼ੁਲਕ ਨਹੀਂ ਹੈ, ਸਾਰੇ ਮੈਂਬਰਸ ਬਣ ਸਕਦੇ ਨੇ। ਔਰ ਜਿਹੜਾ ਐਕਟਿਵ ਮੈਂਬਰ ਹੈ ਉਹਦੇ ਲਈ 100 ਮੈਂਬਰ ਬਣਾਉਣਾ ਜ਼ਰੂਰੀ ਹੈ। BJP ਨਾਲ 3 ਸਾਲਾਂ ਤੋਂ ਜੁੜਿਆ ਰਿਹਾ ਵਿਅਕਤੀ, ਉਹਨੂੰ ਬਣਾਉਣਾ ਜ਼ਰੂਰੀ ਹੈ। ਔਰ ਐਕਟੀਵਿਟੀਜ਼ 'ਚ ਆਸਥਾ ਰੱਖੇ BJP 'ਚ, ਉਹ ਜਿਹੜਾ ਵਿਅਕਤੀ ਹੈ ਉਹ ਸਾਡਾ ਮੈਂਬਰ ਹੈ।
ਰਾਠੌਰ ਸਾਹਿਬ, ਸ਼ਹਿਰ ਦੇ ਵਿੱਚ ਤੁਸੀਂ, ਕਿਉਂਕਿ ਤੁਸੀਂ ਖੁਦ ਜਲੰਧਰ ਦੇ ਨਾਲ ਜੁੜੇ ਹੋ, ਅੰਮ੍ਰਿਤਸਰ 'ਚ ਵੀ ਕੰਮ ਕੀਤਾ, ਸ਼ਹਿਰ 'ਚ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਮੈਂ ਜਾਣਨਾ ਚਾਹੁੰਦਾ ਕਿ ਸ਼ਹਿਰੀ ਖੇਤਰਾਂ ਤੋਂ ਪੇਂਡੂ ਖੇਤਰਾਂ ਦੇ ਵਿੱਚ ਤੁਹਾਨੂੰ ਉਹਨਾਂ ਰਿਸਪੌਂਸ ਮਿਲ ਜਾਏਗਾ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਔਰ ਕੀ ਕਿਸਾਨ ਜਿਹੜੇ ਨੇ ਉਹ ਭਾਜਪਾ ਦੇ ਮੈਂਬਰਸ਼ਿਪ ਲੈਣ ਲਈ ਐਕਟਿਵ ਹੋਣਗੇ?
ਸਾਡੇ ਜਿਹੜਾ ਰਾਸ਼ਟਰੀ ਸਤਰ ਦੀ ਜਿਹੜੀ ਲੀਡਰਸ਼ਿਪ ਹੈ, ਸਾਰੇ ਸੀਨੀਅਰ ਲੀਡਰਸ ਨੇ, ਮੋਦੀ ਜੀ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ, ਹੋਰ ਵੀ ਜਿਹੜੇ ਸਾਰੇ ਸੀਨੀਅਰ ਲੀਡਰ ਉਹਨਾਂ ਨੇ ਇੱਕ ਪਿਛਲੇ ਦਿਨਾਂ 'ਚ ਜਿਹੜੀ ਕਾਰਜਸ਼ਾਲਾ ਰਾਸ਼ਟਰ ਸਤਰ ਤੇ ਕੀਤੀ ਸੀ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ BJP ਨੂੰ ਸਰਵ ਵਿਆਪੀ ਔਰ ਸਰਵ ਸਪਰਸ਼ੀ ਬਣਾਉਣਾ ਹੈ। ਸਰਵ ਵਿਆਪੀ ਦਾ ਮਤਲਬ ਹੈ ਕਿ ਜਿੱਥੇ ਅਸੀਂ ਨਹੀਂ ਪਹੁੰਚ ਸਕੇ ਹਾਲੇ ਤਾਈਂ, ਉੱਥੇ ਵੀ ਪਹੁੰਚਣਾ ਹੈ। ਔਰ ਸਰਵ ਸਪਰਸ਼ੀ ਮਤਲਬ ਜਿਹੜਾ ਵੀ ਜਾਤ ਪਾਤ ਜੋ ਵੀ ਹੈ, ਜੋ ਧਰਮ ਮੰਨਣ ਵਾਲੇ ਲੋਕ ਨੇ, ਸਭ ਸਾਡੇ ਪਾਰਟੀ ਨੂੰ ਆਪਣੀ ਪਾਰਟੀ ਸਮਝਣ, ਐਸਾ ਅਸੀਂ ਪ੍ਰਯਾਸ ਕਰਨਾ ਹੈ। ਔਰ ਜਿੱਦਾਂ ਤੁਸੀਂ ਕਿਹਾ ਕਿ ਪਿੰਡਾਂ 'ਚ ਜਾਣ ਦੀ ਥੋੜ੍ਹੀ ਮੁਸ਼ਕਿਲ ਹੈ, ਸਾਨੂੰ ਪਤਾ ਹੈ ਕਿ ਕੁਝ ਮੁਸ਼ਕਲਾਤਾਂ ਜ਼ਰੂਰ ਹੈ, ਲੇਕਿਨ ਪ੍ਰਯਾਸ BJP ਕਰੇਗੀ। ਔਰ ਮੇਰਾ ਇਹ ਮੰਨਣਾ ਹੈ ਕਿ 2027 ਦਾ ਜਿਹੜਾ ਟੀਚਾ ਹੈ ਕਿ ਅਸੀਂ ਸਰਕਾਰ ਬਣਾਵਾਂਗੇ, ਉਹਦੇ ਲਈ ਸਾਰੇ ਕਾਰਜਕਰਤਾ ਜਿਹੜੇ ਪਿੰਡਾਂ ਤੱਕ ਵੀ ਪਹੁੰਚ ਕਰਨਗੇ, ਪਿੰਡਾਂ 'ਚੋਂ ਬੜੀ ਅੱਛੀ ਰਿਸਪਾਂਸ ਸਾਨੂੰ ਮਿਲੇਗੀ, ਐਸਾ ਵਿਸ਼ਵਾਸ ਹੈ।
Thank you ਜੀ। ਤਾਂ ਸ਼੍ਰੀ ਰਕੇਸ਼ ਰਤੌੜ ਜੀ ਭਾਜਪਾ ਦੇ ਮਹਾਮੰਤਰੀ ਨੇ, ਜਲੰਧਰ ਦੇ ਮੇਅਰ ਵੀ ਰਹੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਵੀ ਕੰਮ ਕਰਦੇ ਨੇ। ਕੇਡੀ ਭੰਡਾਰੀ ਸਾਹਿਬ ਅੱਜ ਇੱਥੇ ਆਏ ਸੀ। ਗਜੇਂਦਰ ਸਿੰਘ ਸ਼ੇਖਾਵਤ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਨੇ ਆਉਣਾ ਸੀ, ਉਹ ਨਹੀਂ ਪਹੁੰਚ ਸਕੇ, ਕੋਈ ਗੜ੍ਹਸ਼ੰਕਰ 'ਚ ਕਿਸੇ ਪ੍ਰੋਗਰਾਮ ਦੇ ਵਿੱਚ ਉਹ ਰੁੱਝੇ ਨੇ। ਤਾਂ ਸ਼੍ਰੀ ਨਿਵਾਸੁਲੂ ਜੀ ਇੱਥੇ ਪਹੁੰਚੇ ਸੀ। ਮੈਂਬਰਸ਼ਿਪ ਪ੍ਰੋਗਰਾਮ ਜਿਹੜਾ ਹੈ ਲਾਂਚ ਕੀਤਾ ਗਿਆ, ਬਕਾਇਦਾ ਡਿਟੇਲ ਜਿਹੜੀ ਹੈ ਉਹ ਸਮਝਾਈ ਗਈ ਹੈ ਔਰ ਜੋ ਟਾਰਗੇਟ ਮਿੱਥੇ ਗਏ ਨੇ ਅੰਮ੍ਰਿਤਸਰ ਦੇ ਵਿੱਚ, ਜੋ Fatehjang Bajwa ਸਾਹਿਬ ਨੇ ਦੱਸਿਆ ਕਿ 2 ਲੱਖ ਦੇ ਕਰੀਬ ਜਿਹੜੇ ਨੇ ਮੈਂਬਰ ਬਣਾਉਣੇ ਨੇ। ਤਾਂ ਇਸ ਨੂੰ ਲੈ ਕੇ ਹੁਣ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਕਿਉਂਕਿ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਹਾਲ ਹੀ ਦੇ ਵਿੱਚ ਸ਼ੁਰੂ ਹੋਈ ਹੈ, ਤਾਂ ਹੁਣ ਪੂਰੇ punjab ਦੇ ਵਿੱਚ, ਇਸੇ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਮੈਂਬਰਸ਼ਿਪ ਚੱਲ ਰਹੀ ਹੈ, 75 ਲੱਖ ਦਾ ਪਹਿਲੇ ਦਿਨ ਜੋ ਉਹਨਾਂ ਦੱਸਿਆ ਟਾਰਗੇਟ ਸੀ। ਤਾਂ ਇਹਨਾਂ ਸਾਰੇ ਆਗੂਆਂ ਦਾ ਕਹਿਣਾ ਹੈ ਕਿ ਪੋਜ਼ਿਟਿਵ ਰਿਸਪੌਂਸ ਜਿਹੜਾ ਹੈ ਉਹ ਲੋਕਾਂ ਤੋਂ ਮਿਲ ਰਿਹਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।